ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ Sidhu Talks. ਗੱਲ ਕਰਾਂਗੇ ਜੀ ਅੱਜ ਪੰਜਾਬੀ ਸਿਨੇਮੇ ਦੇ ਬਾਰੇ ਵਿੱਚ, ਤੇ ਪੰਜਾਬੀ ਸਿਨੇਮੇ ਦੇ ਇਸ ਕਰਕੇ ਕਿਉਂਕਿ ਕੁਝ ਨਵੀਆਂ ਫਿਲਮਾਂ ਦੀ ਸ਼ੂਟਿੰਗ ਸ਼ੁਰੂ ਹੋਈ ਹੈ ਤੇ ਕੁਝ ਨਵੀਆਂ ਫਿਲਮਾਂ ਇਸ ਵਰੇ ਦੇ ਵਿੱਚ ਰਿਲੀਜ਼ ਹੋਣ ਜਾ ਰਹੀਆਂ ਨੇ ਤੇ ਆਗਾਮੀ ਮਹੀਨਿਆਂ ਵਿੱਚ ਵੀ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਸਭ ਤੋਂ ਪਹਿਲਾਂ ਫਿਲਮ ਰੁਪਿੰਦਰ ਗਾਂਧੀ ਤਿੰਨ ਦੀ ਗੱਲ ਕਰਦੇ ਹਾਂ, ਜਿਸ ਦੀ ਪਹਿਲੀ ਲੁੱਕ ਜਾਰੀ ਹੋ ਚੁੱਕੀ ਹੈ ਤੇ ਇੱਕ ਵਾਰੀ ਦੇਵ ਖਰੋੜ ਫੇਰ ਤੁਹਾਨੂੰ ਇਸੇ ਹੀ ਸੀਕੁਅਲ ਦੇ ਵਿੱਚ ਨਜ਼ਰ ਆਉਣਗੇ। ਕਹਿ ਸਕਦੇ ਹਾਂ ਕਿ ਰੁਪਿੰਦਰ ਗਾਂਧੀ ਇੱਕ ਅਤੇ ਦੋ ਤੋਂ ਬਾਅਦ ਹੁਣ ਰੁਪਿੰਦਰ ਗਾਂਧੀ ਤਿੰਨ ਵੀ ਦੇਖਣ ਨੂੰ ਮਿਲੇਗੀ। ਇਸ ਐਕਸ਼ਨ ਡਰਾਮਾ ਫਿਲਮ ਦਾ ਨਿਰਦੇਸ਼ਨ ਮਨਦੀਪ ਸਿੰਘ ਬੈਨੀਪਾਲ ਕਰ ਰਹੇ ਨੇ ਤੇ ਜੋ ਇਸ ਤੋਂ ਪਹਿਲਾਂ ਦੇਸੀ ਮੁੰਡੇ, ਸਾਡਾ ਹੱਕ ਏਕਮ ਯੋਧਾ, ਕਾਕਾ ਜੀ, ਡੀਐਸਪੀ ਦੇਵ, ਡਾਕੂਆਂ ਦਾ ਮੁੰਡਾ, ਡਾਕੂਆਂ ਦਾ ਮੁੰਡਾ ਦੋ ਆਦਿ ਜਿਹੀਆਂ ਕਈ ਬਿਗ ਸੈਟਅਪ ਤੇ ਚਰਚਿਤ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ। ਸਾਲ ਦੋ ਹਜ਼ਾਰ ਪੰਦਰਾਂ ਵਿੱਚ ਸਾਹਮਣੇ ਆਈ ਰੁਪਿੰਦਰ ਗਾਂਧੀ ਦਾ ਨਿਰਦੇਸ਼ਨ ਤਰਨ ਮਾਨ ਵੱਲੋਂ ਕੀਤਾ ਗਿਆ ਸੀ, ਜਦੋਂ ਕਿ ਦੋ ਹਜ਼ਾਰ ਸਤਾਰਾਂ ਵਿੱਚ ਆਈ ਰੁਪਿੰਦਰ ਗਾਂਧੀ ਦੋ ਦਾ ਨਿਰਦੇਸ਼ਨ ਅਵਤਾਰ ਸਿੰਘ ਵੱਲੋਂ ਕੀਤਾ ਗਿਆ ਸੀ, ਜਿਸ ਉਪਰੰਤ ਇਸ ਦੇ ਤੀਸਰੇ ਭਾਗ ਨੂੰ ਮਨਦੀਪ ਸਿੰਘ ਬੈਨੀਪਾਲ ਨਿਰਦੇਸ਼ਨ ਕਰ ਰਹੇ ਨੇ। ਜੀ ਹਾਂ, ਇਹ ਫਿਲਮ ਵੀ ਇੱਕ ਵਾਰੀ ਫੇਰ ਦਰਸ਼ਕਾਂ ਦੀਆਂ ਉਮੀਦਾਂ ਉੱਤੇ ਖਰੀ ਉਤਰੇਗੀ ਅਜਿਹਾ ਲੱਗ ਰਿਹਾ, ਕਿਉਂਕਿ ਪਹਿਲੀਆਂ ਦੋਵੇਂ ਫਿਲਮਾਂ ਦੇ ਜ਼ਰੀਏ ਦੇਵ ਖਰੋੜ ਦੀ ਚੜ੍ਹਾਈ ਹੋਈ ਸੀ। ਪਹਿਲੀਆਂ ਦੋ ਫਿਲਮਾਂ ਵੀ ਸੁਪਰਹਿੱਟ ਗਈਆਂ ਸਨ ਔਰ ਹੁਣ ਤਵੱਕੋ ਕੀਤੀ ਜਾ ਰਹੀ ਹੈ ਕਿ ਤੀਸਰੀ ਫਿਲਮ ਵੀ ਕਾਫੀ ਸੁਰਖੀਆਂ ਦੇ ਵਿੱਚ ਰਹੇਗੀ ਔਰ ਦਰਸ਼ਕਾਂ ਦਾ ਪਿਆਰ ਬਟੋਰੇਗੀ। ਪਾਲੀਵੁੱਡ ਦੀਆਂ ਆਗਾਮੀ ਚਰਚਿਤ ਫਿਲਮਾਂ ਵਿੱਚ ਸ਼ਾਮਲ ਇਸ ਫਿਲਮ ਦਾ ਪਹਿਲਾ ਸ਼ਡਿਊਲ ਜ਼ਿਲ੍ਹਾ ਮੋਹਾਲੀ ਦੇ ਖਰੜ ਨੇੜਲੇ ਇਲਾਕਿਆਂ ਵਿੱਚ ਮੁਕੰਮਲ ਕਰ ਲਿਆ ਗਿਆ, ਜਿਸ ਦੌਰਾਨ ਕਈ ਅਹਿਮ ਦ੍ਰਿਸ਼ਾਂ ਦਾ ਫਿਲਮਾਂਕਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਕੀਤਾ ਗਿਆ ਹੈ। ਫਿਲਮ ਵਿੱਚ ਦੇਵ ਖਰੋੜ ਅਤੇ ਅਦਿੱਤੀ ਆਰੀਆ ਲੀਡ ਜੋੜੀ ਵਜੋਂ ਨਜ਼ਰ ਆਉਣਗੇ ਤੇ ਇਹਨਾਂ ਤੋਂ ਇਲਾਵਾ ਫਿਲਮ ਦੇ ਹੋਰ ਕਲਾਕਾਰਾਂ ਦੀ ਗੱਲ ਕਰੀਏ ਤੇ ਇਸ ਵਿੱਚ ਲੱਕੀ ਧਾਲੀਵਾਲ, ਮਿੰਟੂ ਧੂਰੀ ਵੀ ਅਹਿਮ ਭੂਮਿਕਾਵਾਂ ਅਦਾ ਕਰ ਰਹੇ ਨੇ। ਇਸ ਦੇ ਨਾਲ ਹੀ ਬਹੁਪੱਖੀ ਅਦਾਕਾਰ ਪਾਲੀ ਮੰਗਟ ਵੀ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ, ਜੋ ਇਸ ਫਿਲਮ ਵਿੱਚ ਇੱਕ ਵਾਰੀ ਸ਼ਾਨਦਾਰ ਰੋਲ ਕਰਨ ਜਾ ਰਹੇ ਨੇ। ਦੋਸਤੋ, ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਇਸ ਫਿਲਮ ਨੂੰ ਵਰਲਡ ਵਾਈਡ ਰਿਲੀਜ਼ ਕੀਤਾ ਜਾਵੇਗਾ। ਅਗਲੀ ਫਿਲਮ ਦੀ ਗੱਲ ਕਰਦੇ ਹਾਂ ਸੈਕਟਰ ਸਤਾਰਾਂ। ਚੰਡੀਗੜ੍ਹ ਦਾ ਮਸ਼ਹੂਰ ਸੈਕਟਰ ਹੈ, ਪਰ ਹੁਣ ਇਸੇ ਸੈਕਟਰ ਦੇ ਨਾਂ ਦੇ ਉੱਤੇ ਫਿਲਮ ਬਣਨ ਜਾ ਰਹੀ ਹੈ ਸੈਕਟਰ ਸਤਾਰਾਂ। ਤਾਂ ਪੰਜਾਬੀ ਫਿਲਮ ਸੈਕਟਰ ਸਤਾਰਾਂ ਦੀ ਸ਼ੂਟਿੰਗ ਯੂਪੀ ਵਿਖੇ ਸ਼ੁਰੂ ਕਰ ਦਿੱਤੀ ਗਈ ਹੈ। ਇਸ ਫਿਲਮ ਦਾ ਨਿਰਦੇਸ਼ਨ ਮਨੀਸ਼ ਭੱਟ ਵੱਲੋਂ ਕੀਤਾ ਗਿਆ ਹੈ। ਪੰਜਾਬੀ ਸਿਨੇਮਾ ਵਿੱਚ ਜਿਵੇਂ ਕਿ ਅਲੱਗ ਵਿਸ਼ਿਆਂ ਦੀਆਂ ਕਾਫੀ ਫਿਲਮਾਂ ਦਾ ਕਰੇਜ਼ ਵੱਧਦਾ ਜਾ ਰਿਹਾ ਤੇ ਇਸ ਲੜੀ ਵਜੋਂ ਸਾਹਮਣੇ ਆਉਣ ਜਾ ਰਹੀ ਪੰਜਾਬੀ ਫੀਚਰ ਫਿਲਮ ਸੈਕਟਰ ਸਤਾਰਾਂ ਦੀ ਸ਼ੂਟਿੰਗ ਵੀ ਸ਼ੁਰੂ ਹੋ ਚੁੱਕੀ ਹੈ। ਇਸ ਫਿਲਮ ਦੇ ਸਿਨੇਮਾ ਫੋਟੋਗ੍ਰਾਫਰ ਜਿਹੜੇ ਨੇ ਉਹ ਨੀਰਜ ਸਿੰਘ ਨੇ। ਇਸ ਫਿਲਮ ਦੀ ਸਟਾਰ ਕਾਸਟ ਬਾਰੇ ਗੱਲ ਕੀਤੀ ਜਾਵੇ ਤਾਂ ਇਸ ਐਕਸ਼ਨ ਡਰਾਮਾ ਫਿਲਮ ਵਿੱਚ ਪ੍ਰਿੰਸ ਕਮਲਜੀਤ, ਹੌਬੀ ਧਾਲੀਵਾਲ, ਅਜੇ ਜੇਠੀ, ਭਾਰਤੀ ਦੱਤ, ਰੰਗਦੇਵ ਆਦਿ ਜਿਹੇ ਕਈ ਮੰਨੇ ਹੋਏ ਅਦਾਕਾਰ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਹਾਲ ਹੀ ਵਿੱਚ ਚੋਬਰ, ਮੈਡਲ, ਪੰਛੀ ਸ਼ਿਕਾਰੀ ਆਦਿ ਜਿਹੀਆਂ ਸਾਹਮਣੇ ਆਈਆਂ ਚਰਚਿਤ ਫਿਲਮਾਂ ਤੇ ਵੈਬ ਸੀਰੀਜ਼ ਦਾ ਨਿਰਦੇਸ਼ਨ ਕਰ ਚੁੱਕੇ ਮਨੀਸ਼ ਭੱਟ ਆਪਣੀ ਇਸ ਨਵੀਂ ਪੰਜਾਬੀ ਫਿਲਮ ਨੂੰ ਪ੍ਰਭਾਵੀ ਰੂਪ ਦੇਣ ਲਈ ਇੱਕ ਵਾਰੀ ਫੇਰ ਪੂਰੀ ਮਿਹਨਤ ਕਰ ਰਹੇ ਨੇ। ਇੱਕ ਹੋਰ ਫਿਲਮ ਜਿਹੜੀ ਹੁਣ ਧਾਰਮਿਕ ਵਿਸ਼ੇ ਦੇ ਉੱਤੇ ਬਣਨ ਜਾ ਰਹੀ ਹੈ, ਜੀ ਹਾਂ, ਉਸ ਫਿਲਮ ਦਾ ਨਾਂ ਆ ਰਜਨੀ, ਜਿਸ ਦੇ ਵਿੱਚ ਰੂਪੀ ਗਿੱਲ ਅਹਿਮ ਕਿਰਦਾਰ ਨਿਭਾਉਣ ਜਾ ਰਹੀ ਆ ਔਰ ਬਿਲਕੁਲ ਫੇਰ ਇਹ ਇੱਕ ਵੱਖਰੇ ਵਿਸ਼ੇ ਦੀ ਫਿਲਮ ਔਰ ਕਹਿ ਸਕਦੇ ਹਾਂ ਕਿ ਪੰਜਾਬੀ ਫਿਲਮਾਂ ਦੇ ਇਤਿਹਾਸ ਦੇ ਵਿੱਚ ਰਜਨੀ ਦੇ ਉੱਪਰ ਪਹਿਲਾਂ ਵੀ ਇੱਕ ਫਿਲਮ ਬਣ ਚੁੱਕੀ ਆ, ਪਰ ਇਹ ਹੁਣ ਇਸ ਦੌਰ ਦੇ ਵਿੱਚ ਫਿਰ ਰਜਨੀ ਦੇ ਵਿਸ਼ੇ ਨੂੰ ਲੈ ਕੇ ਇਹ ਫਿਲਮ ਬਣੇਗੀ। ਇਹ ਉਹੀ ਰਜਨੀ ਹੈ ਜਿਸ ਦੇ ਬਾਰੇ ਇੱਕ ਮਿੱਥ ਕਥਾ ਆ ਕਿ ਰਜਨੀ ਦਾ ਕੋਹੜੀ ਪਤੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਵਿੱਚ ਜਿੱਥੇ ਉਸਨੇ ਕਾਲੇ ਕਾਂ ਚਿੱਟੇ ਹੋ ਕੇ ਨਿਕਲਦੇ ਦੇਖੇ ਸੀਗੇ, ਉਸ ਜਗ੍ਹਾ ਤੋਂ ਹੀ ਉਸ ਦਾ ਕੋਹੜ ਠੀਕ ਹੋ ਕੇ ਉਹ ਸੁੰਦਰ ਰੂਪ ਦੇ ਵਿੱਚ ਆ ਗਿਆ ਸੀਗਾ ਤੇ ਹੁਣ ਇਸ ਵਿਸ਼ੇ ਉੱਤੇ ਇਹ ਫਿਲਮ ਬਣਨ ਜਾ ਰਹੀ ਹੈ। ਪੰਜਾਬੀ ਸਿਨੇਮਾ ਦੇ ਉੱਚ ਕੋਟੀ ਐਕਸ਼ਨ ਡਰਾਮਾ ਫਿਲਮਕਾਰ ਵਜੋਂ ਚੋਖੀ ਭਲ ਸਥਾਪਿਤ ਕਰ ਚੁੱਕੇ ਨੌਜਵਾਨ ਨਿਰਦੇਸ਼ਕ ਅਮਰ ਹੁੰਦਲ, ਜੋ ਸਿਨੇਮਾ ਦੇ ਵਿੱਚ ਆਪਣੀ ਇੱਕ ਵਿਲੱਖਣ ਫਿਲਮਾਂ ਦੇ ਵਜੋਂ ਜਾਣੇ ਜਾਂਦੇ ਨੇ, ਉਹ ਪੰਜਾਬੀ ਫਿਲਮ ਰਜਨੀ ਕਾਗੋ ਹੰਸ ਕਰੇ ਦਾ ਨਿਰਦੇਸ਼ਨ ਕਰਨ ਜਾ ਰਹੇ ਨੇ, ਜਿਨ੍ਹਾਂ ਦੀ ਪਹਿਲੋਂ ਮਿੱਥੀ ਰਹੀ ਲੀਕ ਤੋਂ ਇੱਕਦਮ ਅਲੱਗਾ ਹਟ ਕੇ ਬਣਾਈ ਜਾ ਰਹੀ ਇਹ ਫਿਲਮ ਜਲਦੀ ਆਨ ਫਲੋਰ ਪੜਾਅ ਦਾ ਹਿੱਸਾ ਬਣਨ ਜਾ ਰਹੀ ਹੈ। ਮੈਡ ਫੋਰ ਫਿਲਮਸ ਦੇ ਬੈਨਰ ਹੇਠ ਬਣਾਈ ਅਤੇ ਪੇਸ਼ ਕੀਤੀ ਜਾ ਰਹੀ ਇਸ ਧਾਰਮਿਕ ਅਤੇ ਰੂਹਾਨੀ ਤਰੰਗ ਵਿੱਚ ਰੰਗੀ ਫਿਲਮ ਦੀ ਰਿਲੀਜ਼ ਮਿਤੀ ਦਾ ਵੀ ਰਸਮੀ ਐਲਾਨ ਕਰ ਦਿੱਤਾ ਗਿਆ ਹੈ। ਦੋਸਤੋ, ਅਗਸਤ ਦੇ ਮਹੀਨੇ ਵਿੱਚ ਯਾਨੀ ਕਿ ਤੀਹ ਅਗਸਤ ਨੂੰ ਇਹ ਫਿਲਮ ਵੀ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ। ਇੱਕ ਹੋਰ ਫਿਲਮ ਦਾ ਜ਼ਿਕਰ ਕਰਦੇ ਹਾਂ, ਜੀ ਹਾਂ, ਫਿਲਮ ਆ ਰਹੀ ਆ ਕੁੜੀ ਹਰਿਆਣੇ ਵੱਲ ਦੀ। ਇਸ ਫਿਲਮ ਦੀ ਵੀ ਇਹਨਾਂ ਦਿਨਾਂ ਵਿੱਚ ਕਾਫੀ ਚਰਚਾ ਹੋ ਰਹੀ ਹੈ। ਐਮੀ ਵਿਰਕ ਅਤੇ ਸੋਨਮ ਬਾਜਵਾ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਰਮਾਰਾ ਫਿਲਮਸ ਦੇ ਬੈਨਰ ਹੇਠ ਬਣਾਈ ਗਈ ਇਹ ਫਿਲਮ ਕਾਮੇਡੀ ਡਰਾਮਾ ਫਿਲਮ ਹੋਵੇਗੀ, ਜਿਸ ਦਾ ਨਿਰਦੇਸ਼ਨ ਰਕੇਸ਼ ਧਵਨ ਵੱਲੋਂ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਉਹਨਾਂ ਨੇ ਜਿੱਥੇ ਚੱਲ ਮੇਰਾ ਪੁੱਤ ਪਹਿਲੀ ਤੇ ਦੂਜੀ ਅਤੇ ਚੱਲ ਮੇਰਾ ਪੁੱਤ ਤੀਜੀ ਸਮੇਤ ਝੱਲੇ ਆਦਿ ਜਿਹੀਆਂ ਕਈ ਬਿਹਤਰੀਨ ਫਿਲਮਾਂ ਦਾ ਲੇਖਣ ਕਰ ਚੁੱਕੇ ਨੇ। ਉੱਥੇ ਆਜਾ ਮੈਕਸੀਕੋ ਚੱਲੀਏ ਦੀ ਨਿਰਦੇਸ਼ਨ ਕਮਾਂਡ ਵੀ ਸੰਭਾਲ ਚੁੱਕੇ ਨੇ। ਹਰਿਆਣਾ ਦੀਆਂ ਵੱਖ-ਵੱਖ ਲੋਕੇਸ਼ਨਾਂ ਤੇ ਸ਼ੂਟ ਕੀਤੀ ਗਈ ਇਸ ਫਿਲਮ ਦਾ ਨਿਰਮਾਣ ਪਵਨ ਗਿੱਲ, ਅਮਨ ਗਿੱਲ ਤੇ ਸੰਨੀ ਗਿੱਲ ਵੱਲੋਂ ਕੀਤਾ ਗਿਆ ਆ ਔਰ ਇਸ ਵਿੱਚ ਨਵੇਂ ਚਿਹਰੇ, ਅਗਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਅਜੇ ਹੁੱਡਾ ਤੋਂ ਇਲਾਵਾ ਯਸ਼ਪਾਲ ਸ਼ਰਮਾ, ਯੋਗਰਾਜ ਸਿੰਘ, ਹਰਦੀਪ ਗਿੱਲ, ਮਹਾਂਵੀਰ ਭੁੱਲਰ, ਸੀਮਾ ਕੌਸ਼ਲ, ਹਨੀ ਮੱਟੂ, ਦੀਦਾਰ ਗਿੱਲ, ਮਨਪ੍ਰੀਤ ਡੋਲੀ, ਮਿੰਟੂ ਕਾਪਾ ਆਦਿ ਜਿਹੇ ਨਾਮੀ ਗ੍ਰਾਮੀ ਅਦਾਕਾਰ ਮਹੱਤਵਪੂਰਨ ਕਿਰਦਾਰ ਅਦਾ ਕਰ ਰਹੇ ਨੇ। ਤਾਂ ਵਾਈਟ ਹਿੱਲ ਸਟੂਡੀਓਜ਼ ਵੱਲੋਂ ਚੌਦਾਂ ਜੂਨ ਨੂੰ ਪਰਦੇ ਉੱਤੇ ਪੇਸ਼ ਕੀਤੀ ਜਾਣ ਵਾਲੀ ਇਸ ਫਿਲਮ ਦੇ ਵਿੱਚ ਇੱਕ ਵਾਰੀ ਫੇਰ ਸੋਨਮ ਬਾਜਵਾ ਤੇ ਐਮੀ ਵਿਰਕ ਦੀ ਜੋੜੀ ਤੁਹਾਨੂੰ ਦੇਖਣ ਨੂੰ ਮਿਲੇਗੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇੱਕ ਹੋਰ ਨਵੀਂ ਫਿਲਮ। ਜੀ ਹਾਂ, ਨਵੀਂ ਫਿਲਮ ਦਾ ਨਾਮ ਹੈ ਮਾਝੇ ਦੇ ਭੰਗੂਆਂ ਦੇ ਉੱਤੇ ਮਝੈਲ। ਮਝੈਲ ਫਿਲਮ ਦੀ ਜਿਹੜੀ ਸ਼ੂਟਿੰਗ ਆ, ਉਹ ਵੀ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਫਿਲਮ ਦੇ ਵਿੱਚ ਇੱਕ ਵਾਰੀ ਫੇਰ ਤੁਹਾਨੂੰ ਦਿੱਗਜ ਅਦਾਕਾਰ ਦੇਵ ਖਰੋੜ ਨਜ਼ਰ ਆਉਣਗੇ। ਤਾਂ ਪੰਜਾਬੀ ਸਿਨੇਮਾ ਲਈ ਬਣਨ ਜਾ ਰਹੀ ਇੱਕ ਹੋਰ ਬਿਗ ਸੈਟਅਪ ਫਿਲਮ ਮਝੈਲ ਦਾ ਆਗਾਜ਼ ਹੋ ਗਿਆ ਹੈ, ਜਿਸ ਦਾ ਨਿਰਦੇਸ਼ਨ ਧੀਰਜ ਕੇਦਾਰਨਾਥ ਰਤਨ ਕਰ ਰਹੇ ਨੇ। ਇਸ ਤੋਂ ਪਹਿਲਾਂ ਕਈ ਚਰਚਿਤ ਅਤੇ ਸਫਲ ਹਿੰਦੀ ਪੰਜਾਬੀ ਫਿਲਮਾਂ ਦਾ ਲੇਖਣ ਅਤੇ ਨਿਰਦੇਸ਼ਨ ਕਰ ਚੁੱਕੇ ਨੇ। ਪੰਜਾਬ ਦੇ ਮਾਲਵਾ ਖਿੱਤੇ ਅਧੀਨ ਆਉਂਦੇ ਨਾਭਾ ਅਤੇ ਬਾਗੜੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਸ਼ੂਟਿੰਗ ਪੜਾਅ ਵੱਲ ਵੱਧ ਚੁੱਕੀ ਇਸ ਐਕਸ਼ਨ ਡਰਾਮਾ ਫਿਲਮ ਵਿੱਚ ਦੇਵ ਖਰੋੜ ਰੋਲ ਅਦਾ ਕਰਨ ਜਾ ਰਹੇ ਨੇ, ਮੁੱਖ ਰੋਲ ਹੋਵੇਗਾ, ਜਿਨ੍ਹਾਂ ਨਾਲ ਗੁੱਗੂ ਗਿੱਲ, ਹੌਬੀ ਧਾਲੀਵਾਲ, ਜਗਜੀਤ ਸੰਧੂ, ਧੀਰਜ ਕੁਮਾਰ ਤੋਂ ਇਲਾਵਾ ਕਈ ਮੰਨੇ ਪਰਮੰਨੇ ਚਿਹਰੇ ਵੀ ਕਿਰਦਾਰਾਂ ਦੇ ਵਿੱਚ ਨਜ਼ਰ ਆਉਣਗੇ। ਹਾਲ ਹੀ ਵਿੱਚ ਇੱਕ ਹੋਰ ਚਰਚਿਤ ਸੀਕੁਅਲ ਫਿਲਮ ਰੁਪਿੰਦਰ ਗਾਂਧੀ ਤਿੰਨ ਦਾ ਹਿੱਸਾ ਬਣੇ ਦੇਵ ਖਰੋੜ ਆਪਣੀ ਨਵੀਂ ਫਿਲਮ ਮਝੈਲ ਦੇ ਵਿੱਚ ਵੀ ਇੱਕ ਵੱਖਰੇ ਕਿਰਦਾਰ ਵਿੱਚ ਨਜ਼ਰ ਆਉਣਗੇ ਔਰ ਇਸ ਵਿੱਚ ਉਹਨਾਂ ਦਾ ਇੱਕ ਹੋਰ ਰੂਪ ਦੇਖਣ ਦੇ ਵਿੱਚ ਨਜ਼ਰ ਆਵੇਗਾ। ਔਰ ਦਿੱਗਜ ਅਦਾਕਾਰ ਗੁੱਗੂ ਗਿੱਲ ਵੀ ਆਪਣੀ ਖਾਸ ਅਤੇ ਅੰਦਾਜ਼ ਅਤੇ ਪੁਰਾਣੇ ਜਾਹੋ ਜਲਾਲ ਸਮੇਤ ਨਜ਼ਰ ਆਉਣਗੇ ਔਰ ਇਸ ਦੀ ਪਹਿਲੇ ਪੜਾਅ ਦੀ ਸ਼ੂਟਿੰਗ ਫੇਜ਼ ਨੂੰ ਉਹਨਾਂ ਨੇ ਜੁਆਇਨ ਕਰ ਲਿਆ ਆ। ਹਾਲ ਹੀ ਵਿੱਚ ਓਏ ਭੋਲੇ ਓਏ ਫਿਲਮ ਦੇ ਰਾਹੀਂ ਜਗਜੀਤ ਸੰਧੂ ਆਪਣੀ ਚਰਚਾ ਕਰਵਾ ਚੁੱਕੇ ਨੇ, ਤਾਂ ਹੁਣ ਇੱਕ ਹੋਰ ਫਿਲਮ ਦੇ ਰਾਹੀਂ ਜਗਜੀਤ ਸੰਧੂ ਆਪਣੀ ਅਦਾਕਾਰੀ ਕਰਦੇ ਨਜ਼ਰ ਆਉਣਗੇ। ਜੀ ਹਾਂ, ਫਿਲਮ ਜੋ ਆ ਰਹੀ ਹੈ ਉਹ ਆ ਇਲਤੀ, ਜਿਸ ਦਾ ਪੋਸਟਰ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਪੁਰਾਤਨ ਜਿਹੜਾ ਇੱਕ ਚਿੰਪੈਂਜ਼ੀ ਸੀਗਾ, ਉਸ ਤੋਂ ਬਾਅਦ ਹੌਲੀ ਹੌਲੀ ਬਣਦਾ ਬਣਦਾ ਮਨੁੱਖ ਤੱਕ ਆ ਗਿਆ ਤੇ ਉਹ ਜਿਹੜਾ ਮਨੁੱਖ ਉਸ ਤੋਂ ਬਾਅਦ ਸੰਧੂ ਹੋਰੀ ਬਣੇ ਹੋਏ ਨੇ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਜੀ ਹਾਂ, ਇਹ ਫਿਲਮ ਵੀ ਸ਼ੂਟ ਹੋ ਰਹੀ ਹੈ, ਇਹ ਵੀ ਜਲਦੀ ਦੇਖਣ ਨੂੰ ਤੁਹਾਨੂੰ ਮਿਲੇਗੀ। ਔਰ ਨਿਵੇਕਲੇ ਵਿਸ਼ੇ ਅਧੀਨ ਬਣਾਈ ਜਾ ਰਹੀ ਇਸ ਫਿਲਮ ਇਲਤੀ ਦਾ ਅਹਿਮ ਹਿੱਸਾ ਇਹ ਹੈ ਕਿ ਇਸ ਫਿਲਮ ਦੇ ਵਿੱਚ ਜਗਜੀਤ ਸੰਧੂ ਜਿਹੜੇ ਨੇ ਉਹ ਮੁੱਖ ਅਦਾਕਾਰ ਦੇ ਵਜੋਂ ਨਜ਼ਰ ਆ ਰਹੇ ਨੇ ਤੇ ਅਲੱਗਾ ਕੰਟੈਂਟ ਆਧਾਰਿਤ ਫਿਲਮ ਦਾ ਲੇਖਨ ਗੁਰਪ੍ਰੀਤ ਭੁੱਲਰ ਕਰ ਰਹੇ ਨੇ, ਜਦੋਂ ਕਿ ਨਿਰਦੇਸ਼ਨ ਕਮਾਂਡ ਵਰਿੰਦਰ ਰਾਮਗੜੀਆ ਕਰਨਗੇ। ਜਲਦੀ ਔਨ ਫਲੋਰ ਪੜਾਅ ਦਾ ਹਿੱਸਾ ਬਣਨ ਜਾ ਰਹੀ ਉਕਤ ਕਾਮੇਡੀ ਡਰਾਮਾ ਫਿਲਮ ਦਾ ਨਿਰਮਾਣ ਕੇ ਵੀ ਢਿੱਲੋਂ ਤੇ ਜਗਜੀਤ ਸੰਧੂ ਵੱਲੋਂ ਸੰਯੁਕਤ ਰੂਪ ਵਿੱਚ ਕੀਤਾ ਜਾ ਰਿਹਾ ਆ। ਤਾਂ ਇਸ ਦੇ ਵਿੱਚ ਜਗਜੀਤ ਸੰਧੂ ਦੇ ਰੋਲ ਤੋਂ ਇਲਾਵਾ ਹੋਰ ਵੀ ਕਈ ਦਿੱਗਜ ਅਦਾਕਾਰ ਨਜ਼ਰ ਆਉਣਗੇ। ਸੋ ਇਹ ਫਿਲਮ ਵੀ ਜਲਦੀ ਹੀ ਤਰੀਕ ਦਾ ਐਲਾਨ ਹੋ ਜਾਵੇਗਾ ਕਿ ਕਦੋਂ ਦੇਖਣ ਨੂੰ ਮਿਲੇਗੀ। ਸੋ ਇਹ ਸੀ ਜੀ ਕੁਝ ਬਾਲੀਵੁੱਡ ਦੀਆਂ ਪੰਜਾਬੀ ਫਿਲਮਾਂ ਜਿਨ੍ਹਾਂ ਨੂੰ ਹੁਣ ਤੁਸੀਂ ਦੇਖ ਸਕੋਗੇ ਤੇ ਜਿਨ੍ਹਾਂ ਦੀ ਸ਼ੂਟਿੰਗ ਸ਼ੁਰੂ ਹੋਈ ਹੈ ਤੇ ਕੁਝ ਜਲਦੀ ਹੀ ਆਉਣ ਵਾਲੇ ਮਹੀਨਿਆਂ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਇਸ ਤਰ੍ਹਾਂ ਦੀ ਜਾਣਕਾਰੀ ਲੈ ਕੇ ਅਸੀਂ ਤੁਹਾਨੂੰ ਮਿਲਦੇ ਰਹਾਂਗੇ। ਦੇਖਦੇ ਰਹੋ Sidhu Talks ਚੈਨਲ।